ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਸਾਰੇ? ਸੋ ਦੋਸਤੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਜੀ, ਪਿੰਡ ਦੋਸਤੋ ਇਹ ਕਾਲੀਏ ਵਾਲਾ, ਜ਼ਿਲ੍ਹਾ ਦੋਸਤੋ ਇਸ ਪਿੰਡ ਨੂੰ ਫਿਰੋਜ਼ਪੁਰ ਅਤੇ ਨੇੜੇ ਸ਼ਹਿਰ ਦੋਸਤੋ ਤਲਵੰਡੀ ਭਾਈ ਦੇ ਆ। ਜਿਹੜੇ ਘਰ ਚੋਂ ਅੱਜ ਵੀਡੀਓ ਤੁਹਾਨੂੰ ਦਿਖਾ ਰਿਹਾ ਜੀ, ਇੱਥੇ ਵਿਕਰੀ ਵਾਸਤੇ ਦੋਸਤੋ ਪਸ਼ੂ ਹੁੰਦੇ ਆ। ਅੱਜ ਤਿੰਨ ਨਗ ਦੋਸਤੋ ਇਸ ਘਰ ਦੇ ਵਿੱਚੋਂ ਤੁਹਾਨੂੰ ਦਿਖਾਊਂਗਾ, ਜਿਹਦੇ ਵਿੱਚ ਮੰਨ ਕੇ ਚੱਲੋ ਵੀ ਟੇਢੇ ਕੱਟ ਵਾਲੀ ਵੀ ਕੱਟੀ ਤੁਹਾਨੂੰ ਮਿਲ ਜੂਗੀ, ਚਿੱਟੇ ਫੇਸ ਵਾਲੀ ਵੀ ਕੱਟੀ ਮਿਲ ਜੂਗੀ, ਤੇ ਇਸ ਤੋਂ ਇਲਾਵਾ ਦੋਸਤੋ ਇੱਕ ਵੱਡੀ ਝੋਟੀ ਹੈ ਇਹਨਾਂ ਦੇ ਵਿੱਚ, ਇਹ ਤੁਹਾਨੂੰ ਸਿੱਧੇ ਪਟੇ ਵਾਲੀ ਵੀ ਮਿਲ ਜੂਗੀ। ਵੈਰਾਈਟੀ ਟੋਟਲ ਤਿੰਨੇ ਦੋਸਤੋ ਤਰ੍ਹਾਂ ਦੀਆਂ ਕੱਟੀਆਂ ਤੁਹਾਨੂੰ ਮਿਲ ਜਾਣਗੀਆਂ। ਠੀਕ ਹੈ ਜੀ। ਵੈਸੇ ਇਹ ਤਿੰਨੇ ਨਗ ਹੀ ਦੋਸਤੋ ਤੋਰ ਲਾਂਗੇ, ਰੇਟ ਬਾਈ ਤੋਂ ਪੁੱਛ ਲਾਂਗੇ, ਥਣ ਥੁਣ ਐਨ ਤੁਹਾਨੂੰ ਸਾਰੀ ਦੋਸਤੋ ਪ੍ਰੋਪਰ ਤਸੱਲੀ ਕਰਾ ਦੂੰਗਾ। ਜਿਹੜਾ ਵੀ ਨਗ ਦੋਸਤੋ ਇਹਨਾਂ ਦੇ ਵਿੱਚੋਂ ਤੁਹਾਨੂੰ ਪਸੰਦ ਆਵੇ, ਉਹਦੀ ਆ ਕੇ ਪ੍ਰੋਪਰ ਤਸੱਲੀ ਕਰ ਲਿਓ, ਤੇ ਬਾਕੀ ਗੱਲਬਾਤ ਆਓ ਬਾਈ ਨਾ ਕਰੀਏ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ ਜੀ। ਵਧੀਆ ਵਧੀਆ ਜੀ।
ਪਸ਼ੂ ਆਪਣੇ ਕੋਲੇ ਵਿਕਰੀ ਵਾਸਤੇ ਹੁੰਦੇ ਹਨਾ?
ਹਾਂਜੀ ਹਾਂਜੀ।
ਠੀਕ ਆ। ਮੰਨ ਕੇ ਚੱਲੇ ਵੀ ਅੱਜ ਤਿੰਨ ਨਗ ਹੈਗੇ, ਇਹਨਾਂ ਦੇ ਵਿੱਚ ਵੀ ਵੈਰਾਈਟੀ ਸਾਰੀ ਹੈਗੀ ਹਨਾ?
ਹਾਂਜੀ। ਹਾਂ ਹਾਂ, ਕੱਟੀਆਂ ਬਹੁਤ ਚੰਗੀਆਂ, ਟੇਢੇ ਕੱਟ ਦੀ ਆਈ ਹੈ, ਚਿੱਟੇ ਮੂੰਹ ਦੀ ਆਈ ਹੈ ਤੇ ਸਿੱਧੀ ਧਾਰੀ ਦੀ ਹੈ ਕੱਟੀ।
ਹਾਂ ਹਾਂ, ਠੀਕ ਹੈ। ਅੱਛਾ, ਇੱਕ ਵਾਰੀ ਮਾੜਾ ਜਿਹਾ ਨਾਂ ਤੇ ਐਡਰੈਸ ਕਨਫਰਮ ਕਰਾ ਦੀ।
ਤੇ ਸਰਜੀਤ ਨਾਂ ਹੈ ਜੀ, ਪਿੰਡ ਕਾਲੀ ਵਾਲਾ, ਜ਼ਿਲ੍ਹਾ ਫਿਰੋਜ਼ਪੁਰ, ਭਾਈ ਕੀ ਤਲਵੰਡੀ ਦੇ ਲਾਗੇ ਹੈ ਜੀ ਆਪਾਂ।
ਹਾਂਜੀ ਹਾਂ, ਠੀਕ ਹੈ, ਠੀਕ ਹੈ।
ਹਾਂਜੀ
ਤੇ ਦੋਸਤੋ ਅੱਜ ਇਹ ਤਿੰਨੇ ਨਗ ਹੀ ਤੁਹਾਨੂੰ ਤੋਰ ਕੇ ਦਿਖਾਊਂਗਾ। ਪਹਿਲੇ ਨੰਬਰ ਤੇ ਬਾਈ ਜਿਹੜੀ ਟੇਢੇ ਕੱਟ ਵਾਲੀ ਇਹ ਕੱਟੀ ਹੈ, ਕੀ ਡਿਟੇਲ ਹੈ, ਕਿੰਨੇ ਟਾਈਮ ਦੀ ਹੋ ਗਈ ਹੈ?
ਹਾਂਜੀ। ਸਾਲ ਦੀ ਕੱਟੀ ਹੈ ਜੀ।
ਅੱਛਾ, ਤੇ ਦੋਸਤੋ ਇੱਕ ਸਾਲ ਉਮਰ ਹੈ, ਠੀਕ ਹੈ, ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ।
ਹਾਂ, ਚਾਰੇ ਪੈਰ ਚਿੱਟੇ ਹੈ ਜੀ ਇਹਦੇ।
ਠੀਕ ਹੈ, ਖੋਲ ਖਾਂ ਨੂੰ ਤੋਰ ਕੇ ਦੇਖੀਏ ਮਾੜੀ ਜੀ। ਦੋਸਤੋ ਇਹ ਪਹਿਲੇ ਨੰਬਰ ਤੇ ਤੁਹਾਨੂੰ ਟੇਢੇ ਕੱਟ ਵਾਲੀ ਕੱਟੀ ਦਿਖਾ ਰਿਹਾ, ਇੱਕ ਸਾਲ ਉਮਰ, ਤੇ ਰੇਟ ਵੀ ਬਾਈ ਦੱਸਦੀ ਇਹਦਾ ਰੇਟ ਕੀ ਹੋਊਗਾ?
ਇਹ ਇਹਦਾ ਇਕੱਤੀ ਹਜ਼ਾਰ ਰੁਪਏ ਰੇਟ ਹੈ ਜੀ।
ਇਕੱਤੀ ਹਜ਼ਾਰ।
ਹਾਂਜੀ।
ਠੀਕ ਹੈ ਦੋਸਤੋ, ਇਕੱਤੀ ਹਜ਼ਾਰ ਰੇਟ ਇਹ ਪਹਿਲੇ ਨੰਬਰ ਵਾਲੀ ਕੱਟੀ ਦਾ, ਟੇਢੇ ਕੱਟ ਵਾਲੀ ਦਾ। ਉਮਰੋਂ ਤਕਰੀਬਨ ਇੱਕ ਸਾਲ ਦੀ ਘੇਰੇ ਦੇ ਵਿੱਚ ਆ, ਕੱਟ ਕੁੱਟ ਸੋਹਣਾ, ਮਾਰਕਿੰਗ ਟੋਟਲ ਸਾਰੀ ਚੰਗੀ ਹੈ ਇਸ ਕੱਟੀ ਦੇ। ਬਾਕੀ ਫੇਸ ਦੀ ਬਿਊਟੀ ਚੰਗੀ ਆ ਜੀ। ਸਿੰਗ ਦੋਸਤੋ ਨੇੜਿਓਂ ਗੋਲ ਕਰਨਾ ਸ਼ੁਰੂ ਕਰਤਾ ਇਸ ਕੱਟੀ ਨੇ, ਠੀਕ ਹੈ ਜੀ। ਤੇ ਵੈਸੇ ਕੱਦ ਕਾਠ ਦੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਸੋਹਣਾ। ਬਾਕੀ ਇਹ ਕੱਟੀ ਤੁਹਾਨੂੰ ਦੋਸਤੋ ਪਸੰਦ ਆਊਗੀ, ਬਿਲਕੁਲ ਜਾਇਜ਼ ਜੀ ਮਾਰਕਿੰਗ ਹੋਊਗੀ ਚਾਰੇ ਪਰ।
ਚਾਰੇ ਪੈਰ ਚਿੱਟੇ ਹੈ ਜੀ, ਇੱਕ ਥਣ ਵੀ ਬੱਗਾ ਅੱਗੇ ਨਾਲ ਇਹਦਾ।
ਠੀਕ ਹੈ, ਠੀਕ ਹੈ ਦੋਸਤੋ, ਇਕੱਤੀ ਹਜ਼ਾਰ ਰੇਟ ਆ, ਵਿੱਚੋਂ ਮਾਨਤਾਨ ਹੋ ਜਾਊਗਾ ਜਿਹੜੇ ਵੀ ਕਿਸੇ ਵੀਰ ਭਰਾ ਨੂੰ ਇਹ ਜਚੂਗੀ। ਬਾਕੀ ਪ੍ਰੋਪਰ ਤਸੱਲੀ ਕਰ ਲਿਓ, ਤੇ ਬਾਕੀ ਥਣ ਵੀ ਤੁਹਾਨੂੰ ਦੋਸਤੋ ਚੈੱਕ ਕਰਾ ਦੇਣਾ। ਹਲੋ ਦੋਸਤੋ, ਥਣ ਵਧੀਆ ਹੋਣਗੇ, ਚਾਰ ਨਿਖੜਵੇ, ਤੁਸੀਂ ਚੈੱਕ ਕਰ ਸਕਦੇ ਹੋ ਦੋਸਤੋ। ਇਕੱਤੀ ਹਜ਼ਾਰ ਦੋਸਤੋ ਰੇਟ ਆ, ਵਿੱਚੋਂ ਮਾਨਤਾਨ ਹੋ ਜਾਊਗਾ, ਇੱਕ ਸਾਲ ਉਮਰ ਆ। ਇਸ ਤੋਂ ਇਲਾਵਾ ਬਈ ਨਾਲ ਹੀ ਜਿਹੜੀ ਛੋਟੀ ਕੱਟੀ ਖੜੀ ਹੈ, ਇਹਦੀ ਕੀ ਉਮਰ ਹੈ ਤੇ ਕੀ ਰੇਟ ਹੈ ਇਹਦਾ?
ਹਾਂ, ਦਸਾਂ ਮਹੀਨਿਆਂ ਦੀ ਹੈ ਜੀ ਕੱਟੀ ਆ।
ਦਸਾਂ ਮਹੀਨਿਆਂ ਦੀ ਹੈ।
ਹਾਂ, ਬਹੁਤ ਸੋਹਣੀ ਹੈ ਜੀ, ਚਾਰੇ ਪੈਰ ਪੂਰੇ ਪੂਰੇ ਹੈ ਜੀ।
ਠੀਕ ਹੈ, ਠੀਕ ਹੈ। ਰੇਟ ਕੀ ਸੋਚਿਆ ਇਹਦਾ?
ਇਹਦਾ ਵੀ ਇਕੱਤੀ ਹਜ਼ਾਰ ਰੁਪਇਆ ਜੀ।
ਅੱਛਾ, ਇਹਦਾ ਵੀ ਇਕੱਤੀ ਹਜ਼ਾਰ ਹੀ।
ਹਾਂਜੀ।
ਠੀਕ ਹੈ ਦੋਸਤੋ, ਇਹ ਛੋਟੀ ਕੱਟੀ ਹੈ, ਦਸ ਕੁ ਮਹੀਨੇ ਉਮਰ ਹੈ। ਮਾਰਕਿੰਗ ਇਸ ਕੱਟੀ ਦੇ ਵੀ ਦੋਸਤੋ ਸਾਰੀ ਹੋਊਗੀ, ਚਾਰੇ ਪੈਰਾਂ ਤੇ ਤੁਸੀਂ ਚੈੱਕ ਕਰ ਸਕਦੇ ਹੋ ਵਾਈਟਨੈਸ। ਠੀਕ ਹੈ, ਤੇ ਉਮਰ ਦੇ ਹਿਸਾਬ ਨਾਲ ਕੱਦ ਇਹਦਾ ਵੀ ਠੀਕ ਹੈ, ਦਸਾਂ ਕੁ ਮਹੀਨੇ ਦੋਸਤੋ ਉਮਰ। ਠੀਕ ਹੈ, ਬਾਕੀ ਫੇਸ ਤੁਸੀਂ ਚੈੱਕ ਕਰ ਸਕਦੇ ਹੋ।
ਸਿੰਗ ਸੁੰਗ ਤਾਂ ਮੋੜੀ ਆਉਂਦੀ ਪੂਰੀ ਗੁਲਾਈ ਚ ਸਿੰਗ ਜੀ।
ਹਾਂ, ਤੇ ਅੱਖਾਂ ਦੋਵੇਂ ਗੁਲਾਬੀ ਤੇ ਨੀਲੀਆਂ ਹੋਣਗੀਆਂ ਦੋਸਤੋ।
ਹਾਂਜੀ, ਅੱਖਾਂ ਤਾਂ ਬਹੁਤ ਸੋਹਣੀਆਂ ਲੱਗੀਆਂ ਜੀ ਇਹ ਕੱਟੀ ਨੂੰ।
ਹਾਂ, ਇਕੱਤੀ ਹਜ਼ਾਰ ਹੀ ਦੋਸਤੋ ਇਸ ਕੱਟੀ ਦਾ ਰੇਟ ਹੈ ਜੀ। ਠੀਕ ਹੈ, ਉਮਰੋਂ ਤਕਰੀਬਨ ਦਸਾਂ ਕੁ ਮਹੀਨਿਆਂ ਦੀ ਹੈ। ਵੈਸੇ ਥਣ ਥੁਣ ਇਸ ਕੱਟੀ ਦੇ ਵੀ ਤੁਹਾਨੂੰ ਦੋਸਤੋ ਚੈੱਕ ਕਰਾ ਦਿੰਦਾ।
ਆ ਲਓ ਦੋਸਤੋ, ਥਣ ਚਾਰ ਹੋਣਗੇ ਦੋਸਤੋ ਨਿਖੜਵੇ, ਠੀਕ ਹੈ ਜੀ।
ਹਾਂ, ਕੋਈ ਫੋੜ ਸੰਗ ਹੈ ਨਹੀਂ ਜੀ।
ਤੇ ਮਾਰਕਿੰਗ ਪ੍ਰੋਪਰ ਸਾਰੀ ਹੋਊਗੀ ਜਿੰਨੀ ਵੀ ਨੀਲੀ ਰਾਵੀ ਨਸਲ ਦੇ ਵਿੱਚ ਚਾਹੀਦੀ ਹੈ। ਇਸ ਤੋਂ ਇਲਾਵਾ ਬਾਈ ਜਿਹੜੀ ਤੀਜੇ ਨੰਬਰ ਤੇ ਇਹ ਝੋਟੀ ਖੜੀ ਹੈ, ਇਹਨਾਂ ਨਾਲੋਂ ਸਾਰਿਆਂ ਨਾਲੋਂ ਵੱਡੀ ਹੈ ਇਹ, ਤੇ ਕੀ ਡਿਟੇਲ ਹੈ ਇਹਦੀ?
ਹਾਂ, ਆ ਪੰਦਰਾਂ ਪੰਦਰਾਂ ਮਹੀਨਿਆਂ ਦੀ ਹੈ ਜੀ।
ਪੰਦਰਾਂ ਮਹੀਨੇ ਉਮਰ।
ਹਾਂ, ਨਿਸ਼ਾਨੀਆਂ ਇਹਦੇ ਵੀ ਸਾਰੀਆਂ, ਸਿੰਗ ਸੁੰਗ ਬਹੁਤ ਸੋਹਣਾ ਲੱਗਾ ਜੀ ਇਹਦੇ ਗੁਲਾਈ ਵਾਲਾ ਪੂਰਾ।
ਅੱਛਾ ਠੀਕ ਹੈ ਦੋਸਤੋ, ਸਿੰਗ ਉਮਰ ਦੇ ਹਿਸਾਬ ਨਾਲ ਗੋਲ ਕਰ ਜੂਗੀ, ਵੈਸੇ ਕਾਫੀ ਗਲਾਈ ਦੇ ਵਿੱਚ ਕਰ ਲਿਆ। ਮਾਰਕਿੰਗ ਇਸ ਕੱਟੀ ਦੇ ਵੀ ਦੋਸਤੋ ਪ੍ਰੋਪਰ ਹੋਊਗੀ।
ਹਾਂ,
ਕਿੰਨੀ ਉਮਰ ਦੀ ਹੈ ਬਾਈ ਇਹ?
ਇਹ ਪੰਦਰਾਂ ਮਹੀਨੇ ਦੀ ਹੈ ਜੀ।
ਪੰਦਰਾਂ ਮਹੀਨਿਆਂ ਦੀ ਆ। ਖੋਲ ਖਾਂ ਇਹਨੂੰ ਮਾੜੀ ਜੀ, ਤੋੜ ਕੇ ਦੇਖ ਲਈ।
ਆ ਥੋੜੀ ਫਿੱਕੀ ਹੈਗੀ, ਲੱਸੀ ਹੈ ਥੋੜੀ ਜੀ।
ਹਾਂ, ਲਿੱਸੀ ਤਾਂ ਹੈਗੀ, ਉਹ ਤਾਂ ਬਾਕੀ ਦਿਸੀ ਜਾਂਦੀ ਹੈ।
ਹਾਂ, ਕੱਟੀ ਬਹੁਤ ਸੋਹਣੀ ਹੈ ਜੀ।
ਤੇ ਰੇਟ ਇਹਦਾ ਕੀ ਹੈ?
ਇਹਦਾ ਵੀ ਇਕੱਤੀ ਹਜ਼ਾਰ ਰੁਪਏ ਜੀ ਰੇਟ।
ਇਕੱਤੀ ਹਜ਼ਾਰ ਹੀ ਦੋਸਤੋ ਇਸ ਕੱਟੀ ਦਾ ਰੇਟ ਆ ਜੀ, ਠੀਕ ਹੈ। ਪ੍ਰੋਪਰ ਤਿੰਨੇ ਨਗਾਂ ਦਾ ਹੀ ਰੇਟ ਇਕੱਤੀ ਇਕੱਤੀ ਹਜ਼ਾਰ ਰੁਪਈਆ। ਉਮਰ ਦੇ ਹਿਸਾਬ ਨਾਲ ਠੀਕ ਹੈ, ਇਹ ਵੀ ਕੱਟੀ ਸਾਂਭਣ ਵਾਲੀ ਆ, ਜਦੋਂ ਸਾਂਭ ਗਈ ਝੋਟੀ ਚੰਗੀ ਤਿਆਰ ਹੋ ਜਾਣੀ ਆ।
ਅੱਖਾਂ ਇਹਦੀਆਂ ਪੂਰੀਆਂ ਚਿੱਟੀਆਂ ਜੀ।
ਬਾਕੀ ਮਾਰਕਿੰਗ ਨੀਲੀ ਵਾਲੀ ਸਾਰੀ ਪ੍ਰੋਪਰ ਹੋਊਗੀ। ਸਿੰਗ ਸੁੰਗ ਕਾਫੀ ਗਲਾਈ ਦੇ ਵਿੱਚ ਕਰ ਰਹੇ ਆ ਦੋਸਤੋ, ਠੀਕ ਹੈ। ਥੋੜਾ ਜਿਹਾ ਲਿੱਸਾਪਣ ਹੈਗਾ ਜ਼ਰੂਰ, ਉਹ ਆਪਾਂ ਨੂੰ ਦੋਸਤੋ ਦੀਂਦਾ ਹੀ ਹੈ।
ਹਾਂਜੀ, ਥੋੜੀ ਲੱਸੀ ਹੈਗੀ, ਕੱਟੀ ਦੀ ਕੁਆਲਿਟੀ ਇਹਦੀ ਬਹੁਤ ਹੈ ਜੀ।
ਹਾਂ, ਬਾਕੀ ਕੁਆਲਿਟੀ ਚੰਗੀ ਆ, ਜਿਹੜੇ ਮਾਰਕਿੰਗ ਪ੍ਰੋਪਰ ਹੋਊਗੀ।
ਸਾਰੀ ਨਿਸ਼ਾਨੀਆਂ ਹੈਗੀਆਂ।
ਥਣ ਦੋਸਤੋ ਚੰਗਾ ਗੈਪ ਤੇ ਥਣ ਹੋਊਗਾ, ਠੀਕ ਹੈ ਜੀ।
ਝੋਲੀ ਝੋਲੀ ਬਹੁਤ ਹੈ ਜੀ।
ਝੋਲੀ ਵੀ, ਹਾਂ ਝੋਲੀ ਵੀ ਚੰਗੀ ਹੈ ਥਣਾਂ ਦੇ ਵਿੱਚ।
ਹਾਂ,
ਬਾਕੀ ਫੇਸ ਦੀ ਬਿਊਟੀ ਦੋਸਤੋ ਚੈੱਕ ਕਰ ਸਕਦੇ ਹੋ। ਇਕੱਤੀ ਹਜ਼ਾਰ ਦੋਸਤੋ ਰੇਟ, ਪੰਦਰਾਂ ਮਹੀਨੇ ਉਮਰ, ਇਹ ਤੁਹਾਨੂੰ ਤੀਜੇ ਨੰਬਰ ਵਾਲੀ ਝੋਟੀ ਦਿਖਾਈ ਹੈ। ਇਸ ਤੋਂ ਇਲਾਵਾ ਦੋ ਨਾਗ ਇਧਰਲੇ ਪਾਸੇ ਦੋਸਤੋ ਦਿਖਾਏ ਆ, ਇਹਨਾਂ ਦੇ ਵਿੱਚੋਂ ਜਿਹੜਾ ਵੀ ਦੋਸਤੋ ਨਾਗ ਤੁਹਾਨੂੰ ਪਸੰਦ ਆਵੇ ਉਹਦੇ ਵਿੱਚੋਂ ਉਹਦੀ ਦੋਸਤੋ ਤਸੱਲੀ ਕਰ ਸਕਦੇ ਹੋ ਪ੍ਰੋਪਰ ਆ ਕੇ। ਰੇਟ ਜਿਹੜਾ ਬਾਈ ਨੇ ਦੱਸਿਆ ਇਹਦੇ ਵਿੱਚੋਂ ਮਾਨ ਤਾਨ ਹੋਊਗਾ। ਤੇ ਚਲੋ ਠੀਕ ਹੈ ਬਾਈ ਜੀ।
ਠੀਕ ਹੈ।